ਜਿਸ ਮਤੇ ਨੂੰ ਮਨਯੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਆ ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਆ ਸਾਡੇ ਕੋਲੇ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ ਇਹਦੇ ਬਾਰੇ ਆਪਣੇ ਵਿਚਾਰ ਦਿਓ ਅਸੀਂ ਉਹ ਵਿਚਾਰ ਵੀ ਡਿਟੇਲ ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ ਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ ਤੇ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀਏ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ ਇਸ ਕਰਕੇ ਇਹ ਕਾਨੂੰਨ ਮੈਂ ਵਾਪਸ ਲੈਣਾ ਪਰ ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ 800 ਦੇ ਕਰੀਬ ਮੌਤਾਂ ਹੋ ਗਈਆਂ ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀ ਆਕ ਜਾਨਣਾ ਹੋਰ ਜਿਹੜੀ ਹੈ ਉਹ ਚਾਹੁੰਦੀ ਹੈ ਤੇ ਨਾ ਹੀ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ ਦੁਬਾਰਾ ਵੀ ਗਵਰਨਮੈਂਟ ਬਣ ਗਈ ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋ ਗਈ ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ ਹਾਂ ਕਿਸਾਨ ਨਿਧੀ ਉਹਦੇ ਚ ਅੱਜ ਐਨੇ ਹਜ਼ਾਰ ਕਰੋੜ ਕਿਸਾਨਾਂ ਦੀ ਜੇਬ ਚਲਾ ਗਿਆ ਉਹਦੇ ਚ ਅੱਜ ਇੰਨੇ ਕਰੋੜ ਚਲਾ ਗਿਆ ਸੋ ਇਹਦੀਆਂ ਗੱਲਾਂ ਚੱਲਦੀਆਂ ਨੇ ਪਰ ਐਮਐਸਪੀ ਦੀ ਗਰੰਟੀ ਕਾਨੂੰਨੀ ਗਰੰਟੀ ਇਹਦੇ ਬਾਰੇ ਕੋਈ ਨਾ ਸੈਸ਼ਨ ਵੀ ਕਾਫੀ ਹੋ ਗਏ ਹੁਣ ਤਾਂ ਪਾਰਲੀਮੈਂਟ ਦੇ ਨਾ ਹੀ ਕੋਈ ਨੇੜੇ ਤੇੜੇ ਬਿੱਲ ਨਾ ਹੀ ਕੋਈ ਐਸਾ ਖਰੜਾ ਨਾ ਹੀ ਕਿਸੇ ਜੁਆਇੰਟ ਪਾਰਲੀਮੈਂਟ ਕਮੇਟੀ ਕੋਲੇ ਕੋਈ ਮਾਮਲਾ ਕਿ ਜੀ ਇਹਦਾ ਕੀ ਕਰੀਏ ਹੁਣ ਅਸਲ 'ਚ ਜੇ ਥੋੜਾ ਡਿਟੇਲ 'ਚ ਜਾਈਏ ਤਾਂ ਸੈਂਟਰ ਸਰਕਾਰ ਜਿਹੜੀ ਆ ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਐ ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਐ ਕਿ ਸਾਨੂੰ ਇਹ ਜਿਤਾਉਂਦੇ ਨਹੀਂ ਜਾਂ ਉਹਨਾਂ ਨੂੰ ਇਹ ਐ ਕਿ ਸਾਡੇ ਇੱਥੇ ਚਾਂਸ ਨਹੀਂ ਅਸੀਂ ਤੰਗ ਹੀ ਕਰ ਲਈਏ ਬਸ ਜਾਂ ਫਿਰ ਉਹਨਾਂ ਨੂੰ ਇਹ ਹੈ ਕਿ 21 2014 ਤੋਂ ਲੈ ਕੇ 11 ਸਾਲ ਹੋ ਗਏ ਜੀ ਇੱਕ ਕੋਈ ਫੈਸਲਾ ਵਾਪਸ ਲੈਣਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ ਉਹ ਵੀ ਪੰਜਾਬੀਆਂ ਦੇ ਦਬਾਅ ਕਰਕੇ ਲੈਣਾ ਪਿਆ ਜਾ ਫਿਰ ਇਹ ਗੱਲ ਖੁੰਦਕ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਚ ਉਹ ਖੁੰਦਕ ਰੱਖੀ ਬੈਠੇ ਆ ਕੱਲਾ ਇਹ ਨਹੀਂ ਕਿ ਖੇਤੀ ਦੇ ਮਾਮਲੇ ਚ ਤੰਗ ਕਰਦੇ ਆ ਆਰਡੀਐਫ ਦਾ ਪੈਸਾ ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ ਕਹਿੰਦੇ ਜਦ ਕਾਂਗਰਸ ਕੀ ਸਰਕਾਰ ਸੀ ਤੋ ਉਹਨਾਂ ਦੇ ਮੁੱਖ ਮੰਤਰੀ ਨੇ ये पैसा मिसयूज़ कर लिया था इनडिसिप्लिन ऑफ फाइनेंस हुआ है इसलिए हमने ये पैसा रोक लिया आप विधानसभा में पहले यह मता पास करो कि यह पैसा आरडीएफ का सिर्फ रूरल डेवलपमेंट फंड जो है वो रूरल डेवलपमेंट भी लगेगा मंडियों की नवीनीकरण और पैंसठ हजार किलोमीटर के, के लगभग सड़कें। हमने यहां पास कर लिया जी कि जी पहला हो गया जो हो गया हूं असी यह मता विधानसभा कर लिया हूँ दे दो जी दो बारी चिठियां भी उन्होंने जारी करती कि तो पैसा जारी कर देना अभी धनवादी चिट्ठी भी इधरों पा बहुत बहुत धनबाद प्यूष गोयल सके उस वे मिनिस्टर पर जो अभी दो दोबारा जाया करिए भी पैसे दो जी नहीं जी इसको कम करेंगे नहीं जी आप ये शर्ते मानो ਨੇ ਆਪਕਾ ਜੋ ਮੰਡੀ ਦਾ ਟੈਕਸ ਹੈ ਉਹ ਜ਼ਿਆਦਾ ਹੈ ਟੋਟਲ 6% ਬਣਦਾ ਹੈ ਇਸਕੋ 2% 'ਤੇ ਲਾਈਏ ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਾਈਏ ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਛੋੜੋ ਸਾਨੂੰ ਕੰਪੇਅਰ ਨਾ ਕਰੋ ਉੱਥੇ ਤਾਂ 100-100 150 ਕਿਲੋਮੀਟਰ ਤੇ ਮੰਡੀ ਹੈ ਨਹੀਂ ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ ਉੱਥੇ ਤਾਂ ਕਿਸਾਨ ਕਹਿੰਦਾ ਵੀ ਕੋਈ ਆਵੇ ਮੇਰੀ ਫਸਲ ਚੱਕ ਕੇ ਲੈ ਜਾਏ ਰੇਟ ਮੈਂ ਬਾਰਗੇ ਬਾਰਗੇਨ ਕਰ ਨਹੀਂ ਸਕਦਾ ਜਦੋਂ ਉਹ ਆ ਰਿਹਾ ਮੇਰੇ ਤੇ ਸਾਨ ਕਰ ਰਿਹਾ ਮੇਰੀ ਫਸਲ ਚੱਕ ਲਿਆ ਤੇ ਸਾਡੇ ਇੱਥੇ ਅੱਜਕੱਲ ਇੱਕ ਦਿਨ ਚ ਅਸੀਂ ਵੇਲੇ ਹੋ ਜਾਂਦੇ ਆ ਵੇਚ ਕੇ ਗਾਲਾਂ ਖੁੱਲਦੀ ਈ ਤਲਵਾਈ ਨਾਲ ਸੀਸੀਆ ਸੀਸੀਐਲ ਦਾ ਪੈਸਾ 24 ਘੰਟਿਆਂ ਚ DBT ਹੋ ਜਾਂਦੀ ਕਿਸਾਨ ਦੇ ਖਾਤੇ ਚ ਤੁਸੀਂ ਸਾਨੂੰ ਉਹਨਾਂ ਨਾਲ ਟਕਬਿਆ ਨਾ ਕਰੋ ਜੀ ਪਰ ਨਹੀਂ ਮੰਨੇ ਸਾਨੂੰ ਕੋਰਟ ਜਾਣਾ ਪਿਆ ਮੇਰੇ ਨਾਲ ਬਾਜਵਾ ਸਾਹਿਬ ਕਹਿ ਰਹੇ ਸੀ ਕਿ ਸ਼ਾਇਦ ਵਕੀਲ ਛੋਟੇ ਕੀਤੇ ਜਾਂ ਕੋਈ ਇਦਾਂ ਦੇ ਬਿਲਕੁਲ ਇਦਾਂ ਦੀ ਗੱਲ ਨਹੀਂ ਜੀ ਜੋ ਸਪੈਸ਼ਲਿਸਟ ਵਕੀਲ ਨੇ ਉਦੋਂ ਤਾਂ ਸਲਿਸਟਰ ਜੰਨ ਨਾ ਹੁੰਦਾ ਜੀ ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ ਹੈ ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਏ ਹੀ ਨਹੀਂ ਜਾਂ ਏਜੀ ਨੇ ਆਪਣੇ ਤਿੰਨ ਚਾਰ ਚੇਲੇ ਭੇਜ ਤੇ ਵਿਚਾਲੇ ਨਾਲ ਇਹਨਾਂ ਦੀ ਘਰ ਚੱਲ ਜੂ ਨਾਲੇ ਕਿ ਅਸੀਂ ਹਾਰ ਨਹੀਂ ਹਾਰਨੇ ਚਲੋ ਕੋਈ ਗੱਲ ਨਹੀਂ ਕਹਿ ਦਾਂਗੇ ਕੋਰਟ ਨੇ ਐ ਕਰਤਾ ਜਿਵੇਂ ਕਰਤਾ ਹੁਕਮ ਦੇ ਅਜੇ ਵੀ ਕੇਸ ਚੱਲਦਾ ਅਜੇ ਵੀ ਕੇਸ ਚੱਲਦਾ ਫੇਰ ਕੱਲਾ ਆਰਡੀਐਫ ਨਾ ਫਿਰ ਇਹ ਹਰ ਸਟੇਟ ਦੇ ਹਰ ਮੁੱਦੇ 'ਚ ਟੰਗ ਡਾਉਂਦੀ ਹੈ ਜੀ ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ ਛੱਡਦੇ ਨਹੀਂ ਜੀ ਤੁਸੀਂ ਰੀਸੈਂਟਲੀ ਦੇਖਿਆ ਹੋਣਾ ਤਿੰਨ ਜਹਾਜ਼ ਉੱਥੋਂ ਆਏ ਤਿੰਨੋਂ ਹੀ ਪੰਜਾਬ ਚ ਆਏ ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਵਾਹ গুজਰਾਤ ਆਈ ਸੀ ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ 에ਅਰ ਸਪੇਸੇ ਯੂਜ਼ ਨਹੀਂ ਕਰਦੇ ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਉੱtre ਨੇ ਅਮਰਸਾ ਜੇ ਪਹਿਲਾ 에ਅਰਪੋਰਟ ਹੀ ਦੇਖਣਾ ਤਾਂ ਫਿਰ ਫਰੇਮਦਾਬਾਦ ਬਣਦਾ ਸੀ ਹਾਲਾਂਕਿ ਉਹਦੇ ਵਿੱਚ ਗਿਣਤੀ ਵੀ ਗੁਜਰਾਤੀਆਂ ਦੀ ਜ਼ਿਆਦਾ ਹੈ ਹਰਿਆਣੇ ਵੀ ਇੰਦੀ ਜ਼ਿਆਦਾ ਮਤਲਬ ਦੋ ਦੋ ਸਰਕਾਰੀ ਹੋ ਗਏ ਇਹਨਾਂ ਦੇ ਆਪ ਦੀ ਸਰਕਾਰੀ ਹਰਿਆਣਾ ਤੇ ਗੁਜਰਾਤ ਮਤਲਬ ਕਿ ਖਬਰਾਂ ਆਉਣ ਟਾਈਟਲ ਇਹ ਲੱਗਣ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਦਾ ਇੱਕ ਹੋਰ ਜਹਾਜ਼ ਪਹੁੰਚਾ ਅੰਮ੍ਰਿਤਸਰ ਬਸ ਇੰਨਾ ਕਿ ਪੜਦੇ ਆ ਲੋਕ ਉਹ ਕਹਿੰਦੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ ਕੌਣ ਪੜਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ ਉਹਦੇ ਚ ਜਿਹੜਾ ਲੇਟੈਸਟ ਆਇਆ ਉਹਦੇ ਚ 14 ਬੱਚੇ ਸੀ 10 ਬੱਚੇ 4 ਬੱਚੇ ਹੋਰ 14 ਦੇ 14 ਗੁਜਰਾਤ ਦੇ ਸੀ ਸਾਡੇ ਜਿਹੜੇ ਆਏ ਨੇ 18 ਤੋਂ 30 ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ ਜਦੋਂ ਮੈਂ ਜਾ ਕੇ ਅੰਮ੍ਰਿਤਸਰ ਬਰੋਧ ਕੀਤਾ ਫਿਰ ਥੋੜਾ ਬਹੁਤ ਉਧਰ ਘੰਟੀਆਂ ਖੜਕੀਆਂ ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ ਮੈਂ ਕਿਹਾ ਜੀ ਤੁਸੀਂ ਹਿੰਡਲ ਲਾਹੋ ਸ਼ੇਖ ਅਸੀਨ ਬੰਗਲਾਦੇਸ਼ ਦੀ ਰਾਸ਼ਟਰਪਤੀ ਆਪਨੇ ਦੇਸ਼ ਚੋਂ ਭੱਜਦੀ ਹੈ politcal asylum ਵਾਸਤੇ ਭੱਜਦੀ ਹੈ ਉਹ ਵੀ ਫੌਜ ਦਾ ਜਹਾਜ਼ ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਉਹਨਾਂ ਤੋਂ ਤੁਸੀਂ ਹਿੰਡਲ ਲਾ ਰਹੇ ਹੋ ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ ਪੋਲੀਟিক্যাল ਅਸਾਈਲਮ ਵਾਸਤੇ ਤੁਸੀਂ ਹਿੰਦਨ ਦੇ ਏਅਰਪੋਰਟ ਤੇ ਲਾ ਰਹੇ ਹੋ ਗਾਜੀਆਬਾਦ ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲੈ ਆ ਕੇ ਹਾਂ ਸਾਡੇ ਨੇ ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ ਤੇ ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਵਾ ਲਿਆ ਰਹੇ ਹੋ ਹੱਥਕੜੀਆਂ ਲਾ ਕੇ ਲਿਆ ਰਹੇ ਹੋ ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਤੂੰ ਨਾ ਭੇਜੀ ਮੈਂ ਆਪਣਾ ਜਾਚ ਭੇਜ ਦਿੰਨਾ ਮੈਂ ਆਪਣੇ ਸਿਟੀਜ਼ਨ ਆਪ ਲੈ ਜੂਗਾ। ਔਰ ਵਿਡੰਬਨਾ ਦੇਖੋ, ਸੰਯੋਗ ਦੇਖੋ। ਉਸੇ ਵੇਲੇ ਜਫੀਆਂ ਪੈ ਰਹੀਆਂ ਬਾਈਟਾ ਉਸ ਚ। ਮੇਰਾ ਦੋਸਤ 트াম্প ਉਧਰੋਂ ਜਫੀ ਪੈ ਰਹੀ ਹੈ। ਉਧਰੋਂ ਬੇੜੀ ਵਾਲਾ ਕਰੀਆਂ। ਉਹ ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਵਾ ਸੀਗੇ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਸੇਲਾ ਦੇਣਾ ਚਾਹੁੰਦੇ ਸਾਨੂੰ ਇਹ। ਸਾਡੀਆਂ ਕੁਰਬਾਨੀਆਂ ਦਾ ਜਿ ਸਾਡੇ ਹਰੀਆਂ ਕ੍ਰਾਂਤੀਆਂ ਦਾ ਧਰਤੀ ਅਸੀਂ ਆਪਦੀ ਬਰਬਾਦ ਕਰ ਲਈ ਸੋਇਸ ਕਰਕੇ ਇਹ ਜਿਹੜਾ ਸਿਲਸਿਲਾ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੰਜਾਬ ਜਿਹੜਾ ਪੀਖ ਨਹੀਂ ਮੰਗਦਾ ਪੰਜਾਬ ਆਪਣੇ ਹੱਕ ਮੰਗਦਾ ਨਹੀਂ ਤਾਂ ਫਿਰ ਸੰਤ ਰਮਦਾਸੀ ਜੀ ਨੇ ਲਿਖਿਆ ਉਹੀ ਹਾਲ ਹੋਣਾ ਗੱਲ ਲੱਗ ਕੇ ਸਿਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗਿਆ ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ ਤੂੜੀ ਵਿੱਚੋਂ ਪੁੱਤ ਜੱਗਿਆ ਕੱਲੀ ਤੂੜੀ ਰਹਿ ਜੂ ਸਾਡੇ ਕੋਲੇ ਬੋਲ ਤਾਂ ਲੈ ਜਾਣਗੇ ਫਿਰ ਇਹ ਵੱਡੇ ਵੱਡੇ ਬੋਲਾਂ ਦਾ ਤਾਂ ਹੈਗਾ ਇਹ ਆ ਆ ਜਿਹੜਾ ਖਰੜਾ ਹੈ ਬੋਲਾਂ ਦਾ ਜੀ ਗਾਣੇ ਸਾਨੂੰ ਦੇ ਦਿਓ ਤੂੜੀ ਤੁਸੀਂ ਰੱਖ ਲਿਓ ਸੋ ਬੜਾ ਪਹਿਲਾਂ ਵੀ ਵਿਰੋਧ ਹੋਇਆ ਨਹੀਂ ਮੰਨਦੇ ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਬਿਨਾ ਅਸੀਂ ਜਿੱਤ ਜਾਈਏ ਹਰਿਆਣਾ ਜਿੱਤ ਗਏ ਦੇਸ਼ ਜਿੱਤ ਗਏ ਸ਼ਾਇਦ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਦਾ ਕੀ ਪ੍ਰਭਾਵ ਹੈ ਪਰ ਕਈ ਵਾਰੀ ਜਿਹੜੇ ਸੰਘਰਸ਼ ਨੇ ਉਹ ਵੋਟਾਂ 'ਚ ਤਬਦੀਲ ਨਹੀਂ ਹੁੰਦੇ ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹਨੂੰ ਸਮਝਣਾ ਚਾਹੀਦਾ ਸਰਕਾਰਾਂ